ਕੁਝ ਵੀ ਮੈਂ ਵੇਖਾਂ ਆਉਂਦਾ ਤੇਰਾ ਹੀ ਖਿਆਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਅੱਜ ਇਨਸਾਨਾਂ ਦਾ ਜਾਨਵਰਾਂ ਪ੍ਰਤੀ ਨਫ਼ਰਤ ਤੇ ਪਿਆਰ ਦੋਨੇ ਦੇਖਾਂਗੇ ਆਪਾਂ। ਸੌਖੇ ਲਫ਼ਜ਼ਾਂ ਦੇ ਵਿੱਚ ਆਪਾਂ ਇਹਨੂੰ ਬਾਂਦਰੀ ਕਹਿ ਦਿੰਦੇ ਹਾਂ। ਇਸ ਕੁੜੀ ਨੇ ਇਸ ਬਾਂਦਰ ਨੂੰ ਛੋਟੇ ਹੁੰਦੇ ਨੂੰ, ਜਦੋਂ ਇਹ ਬਿਮਾਰ ਸੀ ਤਾਂ ਸਾਂਭਿਆ ਸੀ ਤੇ ਇਹਦੀ ਬਿਮਾਰੀ ਦੇ ਵੇਲੇ ਮਦਦ ਕੀਤੀ। ਉਹ ਤੋਂ ਬਾਅਦ ਇਹਨੇ ਇਹਨੂੰ ਜੰਗਲ ਦੇ ਵਿੱਚ ਛੱਡਤਾ। ਪਰ ਜਦੋਂ ਲੰਬੇ ਸਮੇਂ ਬਾਅਦ ਇਹਨੂੰ ਮਿਲਣ ਆਈ ਤਾਂ ਇਹਨੂੰ ਸੀਗਾ ਕਿ ਪਤਾ ਨਹੀਂ ਉਹ ਮੈਨੂੰ ਪਛਾਣੂਗਾ ਕਿ ਨਹੀਂ, ਪਰ ਹੈਰਾਨੀ ਦੀ ਗੱਲ ਆ ਕਿ ਉਹਨੇ ਇਸ ਨੂੰ ਪਛਾਣਿਆ ਤੇ ਇਹਨੂੰ ਇੰਨਾ ਪਿਆਰ ਕੀਤਾ। ਇਹ ਆ ਜਾਨਵਰਾਂ ਦਾ ਪਿਆਰ। ਡੋਲਫਿਨ ਨੇ ਇੱਕ ਕੱਛੂ ਕੁੰਮੇ ਨੂੰ ਦੇਖਿਆ ਕਿ ਉਹਦੇ ਗਲ ਦੇ ਵਿੱਚ ਇਨਸਾਨਾਂ ਦੁਆਰਾ ਸਿੱਟਿਆ ਗਿਆ ਜਿਹੜਾ ਗੰਦ ਮੰਦ ਆ, ਜਿਹੜਾ ਨੈੱਟ ਆ, ਜਾਲ ਹੁੰਦਾ, ਉਹ ਫਸਿਆ ਹੋਇਆ ਤੇ ਉਹਨੂੰ ਕਢਾਉਣ ਵਾਸਤੇ ਉਹਨਾਂ ਨੇ ਉਸ ਕੱਛੂ ਕੁੰਮੇ ਨੂੰ ਆਪਣੇ ਮੂੰਹ ਦੇ ਵਿੱਚ ਫੜਿਆ ਤੇ ਇਨਸਾਨਾਂ ਦੀ ਕਿਸ਼ਤੀ ਦੇ ਕੋਲੇ ਲੈ ਕੇ ਗਈ, ਕਿਉਂਕਿ ਉਹਨੂੰ ਪਤਾ ਸੀ ਵੀ ਇੱਥੋਂ ਮਦਦ ਮਿਲਣੀ ਆ। ਕਈ ਥਾਵੇਂ ਇਨਸਾਨਾਂ ਨੇ ਜਾਨਵਰਾਂ ਦਾ ਬੜਾ ਖਿਆਲ ਰੱਖਿਆ, ਜਿਵੇਂ ਆ ਕੁੱਤਿਆਂ ਵਾਸਤੇ ਘਰ ਬਣਾਏ ਹੋਏ ਨੇ, ਉਹਨਾਂ ਵਾਸਤੇ ਅੱਗ ਮੱਚਦੀ ਆ, ਉਹਨਾਂ ਵਾਸਤੇ ਬਿਸਤਰੇ ਲੱਗੇ ਨੇ। ਕਈ ਥਾਵੇਂ ਕੁੱਤਿਆਂ ਦਾ ਮੀਟ ਵੀ ਬਣਾਇਆ ਜਾਂਦਾ ਕਈ ਦੇਸ਼ਾਂ ਦੇ ਵਿੱਚ, ਤੇ ਉੱਥੇ ਵੀ ਛਾਪੇ ਵੱਜਦੇ ਆ ਤੇ ਕੁੱਤਿਆਂ ਨੂੰ ਛੁਡਾਇਆ ਜਾਂਦਾ। ਬਹੁਤ ਇਨਸਾਨ ਐਸੇ ਨੇ ਜਿਹੜੇ ਜਾਨਵਰਾਂ ਦੀ ਮਦਦ ਕਰਨ ਲਈ ਜਾਂ ਜਾਨਵਰਾਂ ਨਾਲ ਇੰਨਾ ਪਿਆਰ ਕਰਦੇ ਵੀ ਉਹਨਾਂ ਦੇ ਲਈ ਕੁਛ ਨਾ ਕੁਛ ਕਰਦੇ ਰਹਿੰਦੇ ਆ। ਜਿਵੇਂ ਹੁਣ ਆਹ ਵਿਚਾਰੀ ਇੱਕ ਮਾਂ ਸੀ, ਇਹਦੇ ਛੋਟੇ ਬੱਚੇ ਸੀਗੇ, ਕਿਸੇ ਨੇ ਇਹਨੂੰ ਬੰਨ੍ਹਿਆ, ਬੰਨ੍ਹ ਕੇ ਸ਼ਾਇਦ ਉਹ ਭੁੱਲ ਗਿਆ ਜਾਂ ਉਹਨੇ ਜਾਣ ਕੇ ਬੰਨ੍ਹਿਆ, ਪਤਾ ਨਹੀਂ। ਉਹ ਤੋਂ ਬਾਅਦ ਇਹਦੇ ਬੱਚੇ ਵੀ ਮਰ ਗਏ ਤੇ ਇਹਨੂੰ ਕਿਸੇ ਨੇ ਕੁਛ ਖਾਣ ਨੂੰ ਵੀ ਨਹੀਂ ਦਿੱਤਾ। ਸੁੱਕੀ ਪਈ ਆ ਜਮਾਂ ਹੀ ਇਹ ਕੁੱਤੀ ਨੂੰ ਜਦੋਂ ਕਿਸੇ ਨੇ ਰੈਸਕਿਊ ਕੀਤਾ ਤਾਂ ਸੁੱਕੀ ਪਈ ਸੀ। ਇਹਦਾ ਇੱਕ ਬੱਚਾ ਸ਼ਾਇਦ ਜਿਉਂਦਾ ਸੀਗਾ, ਫਿਰ ਇਹਨੂੰ ਉਹਨੇ ਲੈ ਕੇ ਗਿਆ। ਮਤਲਬ ਬਹੁਤ ਸਾਰੇ ਐਸੇ ਕਿਸਮਤ ਵਾਲੇ ਕਹਿ ਲਓ ਤੁਸੀਂ ਜਾਨਵਰ ਹੈਗੇ ਨੇ ਜਿਨ੍ਹਾਂ ਤੱਕ ਇੱਦਾਂ ਦੇ ਦਿਆਲੂ ਬੰਦੇ ਪਹੁੰਚ ਜਾਂਦੇ ਆ ਤੇ ਫਿਰ ਉਹਨਾਂ ਦੀ ਮਦਦ ਵੀ ਹੋ ਜਾਂਦੀ ਹੈ। ਜਿਵੇਂ ਆ ਕਿਸੇ ਨੇ ਕਬੂਤਰ ਨੂੰ ਬੰਨ੍ਹ ਕੇ ਸਿੱਟਿਆ ਹੋਇਆ ਸੀ, ਇਹ ਜਿਵੇਂ ਟੂਣੇ ਕਰਦੇ ਆ ਜਾਂ ਕੁਛ ਹੋਰ ਇੱਦਾਂ ਦਾ, ਜਾਂ ਫਿਰ ਖੇਡਾਂ ਖੇਡਾਂ ਦੇ ਵਿੱਚ ਆਪਾਂ ਮਜ਼ਾਕ ਮਜ਼ਾਕ ਦੇ ਵਿੱਚ ਇਹਨਾਂ ਦੇ ਨਾਲ ਕੁਛ ਇੱਦਾਂ ਦਾ ਕਰ ਜਾਂਦੇ ਆ ਜੋ ਗਲਤ ਆ। ਪਰ ਦੂਜੇ ਪਾਸੇ ਇਨਸਾਨ ਦੀ ਨਫ਼ਰਤ ਦੇਖੋ ਜਾਂ ਇਨਸਾਨ ਦੇ ਜ਼ੁਲਮ ਦੀ ਇੰਤਹਾ ਦੇਖੋ। ਮੁਰਗੇ ਮੁਰਗੀ ਦੇ ਬੱਚਿਆਂ ਨੂੰ ਤਾਂ ਕੁਛ ਮੰਨਦੇ ਨਹੀਂ, ਇਹ ਤਾਂ ਬ੍ਰੈਡ ਦੇ ਟੁਕੜੇ ਨਾਲੋਂ ਵੀ ਮਾੜਾ ਮੰਨਦੇ ਨੇ। ਮਤਲਬ ਜਿਵੇਂ ਆਪਾਂ ਬ੍ਰੈਡ ਐਕਸਪਾਇਰ ਹੋ ਗਿਆ ਸਿੱਟ ਨਹੀਂ ਦਿੰਦੇ, ਇੱਦਾਂ ਜੇ ਕੋਈ ਬਿਮਾਰੀ ਲੱਗ ਗਈ ਤਾਂ ਵੀ ਸਿੱਟ ਦੇਣਾ, ਜੇ ਕਿਸੇ ਆਂਡੇ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਸਿੱਟ ਦੇਣਾ ਕੂੜੇ ਦੇ ਵਿੱਚ। ਸਮਝਦੇ ਨਹੀਂ ਵੀ ਉਹਨਾਂ ਦੇ ਵਿੱਚ ਵੀ ਜਾਨ ਆ। ਆਹ ਦੇਖੋ ਤੁਸੀਂ, ਇਹਨਾਂ ਨੇ ਇਹ ਚਾਈਨਾ ਵਗੈਰਾ ਕੋਈ ਕੰਟਰੀ ਆ ਜਿੱਥੇ ਇਹ ਉਹ ਆਂਡੇ ਨੂੰ ਉਬਾਲ ਕੇ ਖਾਂਦੇ ਆ ਜਿਹਦੇ ਵਿੱਚ ਅੱਧਾ ਬਣਿਆ ਹੋਇਆ ਬੱਚਾ ਹੁੰਦਾ। ਕਹਿੰਦੇ ਇਹ ਸਿਹਤ ਲਈ ਬੜਾ ਹੈਲਦੀ ਆ। ਇੱਦਾਂ ਤੁਹਾਡੀਆਂ ਸਿਹਤਾਂ ਕਿਵੇਂ ਠੀਕ ਰਹਿਣਗੀਆਂ? ਤੁਸੀਂ ਕੁਦਰਤ ਨਾਲ ਖਿਲਵਾੜ ਕਰੀ ਜਾਂਦੇ ਹੋ। ਆਹ ਜਿਹੜਾ ਦਰਖਤ ਵੱਢਿਆ ਗਿਆ, ਜੇ ਇਹਨੂੰ ਕਿਸੇ ਬਾਹਰਲੇ ਮੁਲਕ ਦੇ ਵਿੱਚ ਵੱਢਣਾ ਹੁੰਦਾ, ਪਹਿਲਾਂ ਉਹਨਾਂ ਨੇ ਉਡੀਕ ਕਰਨੀ ਸੀ ਇਹਨਾਂ ਦੇ ਉੱਡਣ ਦੀ, ਪੰਛੀਆਂ ਦੇ ਬੱਚਿਆਂ ਨੂੰ ਉੱਡਣ ਦੀ, ਉਹ ਤੋਂ ਬਾਅਦ ਵੱਢਣਾ ਸੀ ਜਾਂ ਫਿਰ ਇਹਨਾਂ ਦਾ ਕੋਈ ਹੱਲ ਕਰਨਾ ਸੀ, ਓਨਾ ਚਿਰ ਹੱਥ ਨਹੀਂ ਲਾ ਸਕਦੇ ਸੀ। ਇੱਥੇ ਇਹਨਾਂ ਨੇ ਇੱਕ ਦਰਖਤ ਨਹੀਂ ਵੱਢਿਆ, ਇੱਥੇ ਇਹਨਾਂ ਨੇ ਕੁਦਰਤ ਨਾਲ ਖਿਲਵਾੜ ਕੀਤਾ, ਕਿੰਨੇ ਹੀ ਪੰਛੀਆਂ ਦੇ ਘਰ ਢਾਹ ਦਿੱਤੇ ਗਏ।
ਇਹਨਾਂ ਨੂੰ ਤਾਂ ਇਹ ਬਿਲਕੁਲ ਬ੍ਰੈਡ ਦੇ ਟੁਕੜੇ ਵਾਂਗੂ ਸਮਝਦੇ ਆ। ਇਹ ਮੁਰਗੀਆਂ ਨੂੰ ਸ਼ਾਇਦ ਕੋਈ ਬਿਮਾਰੀ ਹੋ ਗਈ, ਕਿਉਂਕਿ ਇਹਨਾਂ ਨੇ ਖਾਣਾ ਸੀ, ਉਹਨੇ ਖਾ ਨਹੀਂ ਸਕਦੇ, ਇਸ ਕਰਕੇ ਇਹਨਾਂ ਨੂੰ ਮਾਰਨ ਲੱਗੇ ਹੋਏ ਨੇ। ਫੋਮ, ਇੱਕ ਫੋਮ ਹੁੰਦੀ ਆ, ਝੱਗ ਇਹਨਾਂ ਦੇ ਉੱਤੇ ਸਿੱਟ ਦੇਣੀ ਆ ਵੀ ਇਹਨਾਂ ਦਾ ਸਾਹ ਬੰਦ ਹੋ ਜਾਵੇ ਤੇ ਮਰ ਜਾਣ। ਜੇ ਹੁਣ ਇਨਸਾਨ ਨੂੰ ਪਾਣੀ 'ਚ ਡੁਬੋ ਦਈਏ, ਆਪਣੇ ਸਿਰ ਮੂੰਹ ਦੇ ਉੱਤੇ ਕੋਈ ਕੁਛ ਰੱਖ ਕੇ ਆਪਾਂ ਨਾ ਸਾਹ ਬੰਦ ਕਰ ਦੇਵੇ, ਕਿੰਨਾ ਦੁੱਖ ਲੱਗਦਾ, ਕਿੰਨੇ ਤੰਗ ਹੁੰਦੇ ਆਪਾਂ। ਇਹੀ ਫੀਲਿੰਗ ਉਹਨਾਂ ਦੀ ਆ, ਇਹੀ ਉਹ ਮਹਿਸੂਸ ਕਰਦੇ ਆ, ਕਿਉਂਕਿ ਉਹਨਾਂ 'ਚ ਵੀ ਜਾਨ ਆ। ਪਰ ਕੁਛ ਇਨਸਾਨ ਆਪਣੇ ਸਵਾਦ ਵਾਸਤੇ ਪਤਾ ਹੀ ਨਹੀਂ ਕੀ ਕੀ ਕੁਛ ਕਰ ਲੈਂਦਾ, ਆਪਣੇ ਸਵਾਰਥ ਵਾਸਤੇ ਪਤਾ ਨਹੀਂ ਕੀ ਕੀ ਕੁਛ ਕਰ ਲੈਂਦਾ। ਕੱਲ੍ਹ ਨੂੰ ਕੋਈ ਕੁਦਰਤੀ ਆਫਤ ਆਉਂਦੀ ਆ ਤਾਂ ਫਿਰ ਆਪਾਂ ਰੱਬ ਨੂੰ ਦੋਸ਼ ਦਿੰਦੇ ਆ। ਪਰਮਾਤਮਾ ਸਾਰਿਆਂ ਨੂੰ ਓਨਾ ਹੀ ਪਿਆਰ ਕਰਦਾ ਜਿੰਨਾ ਜਾਨਵਰਾਂ ਨੂੰ, ਪੰਛੀਆਂ ਨੂੰ, ਪ੍ਰਕਿਰਤੀ ਨੂੰ, ਓਨਾ ਹੀ ਇਨਸਾਨਾਂ ਨੂੰ। ਇਹ ਜੋ ਕੁਛ ਵੀ ਸਾਡੇ ਨਾਲ ਹੁੰਦਾ ਹੈ, ਸਾਡੇ ਆਪਣੇ ਬੀਜੇ ਹੋਏ ਕੰਡੇ ਆ ਜੋ ਅਸੀਂ ਵੱਢਦੇ ਹਾਂ। ਇਹਦੇ ਵਿੱਚ ਪਰਮਾਤਮਾ ਦਾ ਕੋਈ ਹੱਥ ਨਹੀਂ। ਇਸੇ ਕਰਕੇ ਤੁਹਾਨੂੰ ਕਹੀਦਾ, ਪਿਆਰ ਨਾਲ ਰਹਿਣਾ ਸਿੱਖੋ, ਖਾਣ ਵਾਲੀਆਂ ਚੀਜ਼ਾਂ ਨੂੰ ਖਾਓ, ਹਰ ਕਿਸੇ ਨੂੰ ਪਿਆਰ ਕਰੋ, ਕਿਉਂਕਿ ਹਰ ਸ਼ੈ ਦੇ ਵਿੱਚ ਪਰਮਾਤਮਾ। ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ, ਜ਼ਿੰਦਗੀਆਂ ਬਦਲਦੀਆਂ ਨੇ। ਜਿਉਂਦੇ ਵਸਦੇ ਰਹੋ। ਧੰਨਵਾਦ।